ਦੁਨੀਆ ਭਰ ਵਿੱਚ ਹੱਥੋਂ-ਹੱਥ ਵਿਕਣ ਵਾਲੀ ਸੁਪਨ ਸਾਜ, ਸੁਪਨਿਆਂ ਦੀ ਭਾਲਦੀ ਜਾਦੂਈ ਕਥਾ, ਜੋ ਕਿ ਪਾਓਲੋ ਕੋਹਲੋ ਦੀ ਰਚਨਾ ਹੈ ਤੇ ਅਨੁਵਾਦ ਦਲਬੀਰ ਸਿੰਘ ਨੇ ਕੀਤਾ ਹੈ। ਅੱਜ ਉਸ ਦਾ ਅਗਲਾ ਭਾਗ 9 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਮਾਰੂਥਲ ਦੀ ਰੇਤ ਵਿੱਚ ਸਫ਼ਰ ਸ਼ੁਰੂ ਕਰਨ ਤੋਂ ਪਹਿਲਾਂ ਧਾਤ ਸਾਜ਼ ਨੇ ਮੁੰਡੇ ਨੂੰ ਕਿਹਾ, ਇਹ ਨਾ ਸੋਚ ਕਿ ਤੂੰ ਪਿੱਛੇ ਕੀ ਛੱਡ ਆਇਆ ਹੈ। ਸਭ ਕੁਝ ਹੀ ਤਾਂ ਸੰਸਾਰ ਦੀ ਆਤਮਾ ਵਿੱਚ ਲਿਖਿਆ ਹੋਇਆ ਹੈ ਅਤੇ ਇਹ ਸਦਾ ਉੱਥੇ ਹੀ ਰਹਿੰਦਾ ਹੈ। ਮਰਦ ਰਵਾਨਾ ਹੋਣ ਦੀ ਥਾਂ ਵਾਪਸ ਪਰਤਣ ਦੇ ਸੁਪਨੇ ਵਧੇਰੇ ਲੈਂਦੇ ਹਨ, ਮੁੰਡੇ ਨੇ ਕਿਹਾ। ਉਹ ਹੁਣੇ ਤੋਂ ਮਾਰੂਥਲ ਦੀ ਚੁੱਪ ਦਾ ਮੁੜ ਆਦੀ ਹੋਣ ਲੱਗ ਪਿਆ ਸੀਗਾ। ਜੇ ਬੰਦੇ ਨੂੰ ਲੱਭਣ ਵਾਲੀ ਚੀਜ਼ ਸ਼ੁੱਧ ਧਾਤ ਦੀ ਬਣੀ ਹੋਈ ਹੋਵੇ ਤਾਂ ਇਹ ਕਦੇ ਵੀ ਖਰਾਬ ਨਹੀਂ ਹੁੰਦੀ ਅਤੇ ਬੰਦਾ ਹਮੇਸ਼ਾ ਵਾਪਸ ਪਰਤ ਸਕਦਾ ਹੈ। ਪਰ ਜੇ ਤੁਹਾਨੂੰ ਲੱਭੀ ਹੋਈ ਚੀਜ਼ ਇੱਕ ਪਲ ਭਰ ਦੀ ਰੋਸ਼ਨੀ ਮਾਤਰ ਹੋਵੇ, ਜਿਵੇਂ ਕਿ ਤਾਰਿਆਂ ਦਾ ਟੁੱਟਣਾ, ਤਾਂ ਤੁਹਾਨੂੰ ਵਾਪਸੀ ਉੱਤੇ ਕੁਝ ਵੀ ਨਹੀਂ ਲੱਭੇਗਾ। ਉਹ ਧਾਤਸਾਜ਼ੀ ਦੀ ਭਾਸ਼ਾ ਵਿੱਚ ਗੱਲ ਕਰ ਰਿਹਾ ਸੀਗਾ, ਪਰ ਮੁੰਡਾ ਜਾਣਦਾ ਸੀ ਕਿ ਉਹ ਫਾਤਮਾ ਦੀ ਗੱਲ ਕਰ ਰਿਹਾ ਹੈ। ਜੋ ਕੁਝ ਉਹ ਪਿੱਛੇ ਛੱਡ ਆਇਆ ਸੀ, ਉਸ ਬਾਰੇ ਨਾ ਸੋਚਣਾ ਕਾਫ਼ੀ ਔਖਾ ਲੱਗਦਾ ਸੀਗਾ। ਅਨੰਤ ਤੱਕ ਫੈਲਿਆ ਹੋਇਆ ਇੱਕੋ ਜਿਹਾ ਮਾਰੂਥਲ ਦੇਖ ਕੇ ਉਹ ਸੋਚਣ ਲੱਗ ਪਿਆ ਸੀ। ਮੁੰਡਾ ਹਾਲੇ ਵੀ ਖਜੂਰ ਦੇ ਦਰੱਖਤਾਂ, ਖੂਹਾਂ ਅਤੇ ਉਸ ਔਰਤ ਦਾ ਚਿਹਰਾ ਦੇਖ ਸਕਦਾ ਸੀ ਜਿਸ ਨੂੰ ਉਹ ਇਸ਼ਕ ਕਰਦਾ ਸੀ। ਉਹ ਦੇਖ ਸਕਦਾ ਸੀ ਕਿ ਅੰਗਰੇਜ਼ ਆਪਣੇ ਤਜਰਬੇ ਕਰ ਰਿਹਾ ਸੀ ਅਤੇ ਉਸ ਊਠ ਵਾਲੇ ਨੂੰ ਵੀ, ਜਿਸ ਨੇ ਅਣਜਾਣੇ ਵਿੱਚ ਹੀ ਉਸ ਦੇ ਅਧਿਆਪਕ ਦਾ ਕੰਮ ਕੀਤਾ ਸੀਗਾ। ਮੁੰਡੇ ਨੇ ਸੋਚਿਆ, ਖ਼ਬਰੇ ਧਾਤਸਾਜ਼ ਨੇ ਕਦੇ ਇਸ਼ਕ ਵੀ ਨਹੀਂ ਕੀਤਾ ਸੀਗਾ। ਧਾਤਸਾਜ਼ ਅੱਗੇ ਅੱਗੇ ਚੱਲ ਰਿਹਾ ਸੀ ਅਤੇ ਉਸ ਦਾ ਬਾਜ਼ ਉਸ ਦੇ ਮੋਢੇ 'ਤੇ ਬੈਠਾ ਸੀ। ਪੰਛੀ ਨੂੰ ਮਾਰੂਥਲ ਦੀ ਭਾਸ਼ਾ ਚੰਗੀ ਤਰ੍ਹਾਂ ਆਉਂਦੀ ਸੀਗੀ ਅਤੇ ਜਦੋਂ ਹੀ ਉਹ ਰੁਕਦੇ, ਉਹ ਸ਼ਿਕਾਰੀਆਂ ਦੀ ਭਾਲ ਵਿੱਚ ਉੱਡ ਜਾਂਦਾ ਸੀਗਾ। ਪਹਿਲੇ ਦਿਨ ਉਹ ਇੱਕ ਖਰਗੋਸ਼ ਲੈ ਕੇ ਆਇਆ ਅਤੇ ਦੂਜੇ ਦਿਨ ਦੋ ਪੰਛੀ। ਰਾਤ ਨੂੰ ਉਹ ਆਪਣਾ ਸੌਣ ਵਾਲਾ ਸਮਾਨ ਵਿਛਾਉਂਦੇ ਅਤੇ ਆਪਣੀ ਅੱਗ ਲੁਕੋ ਕੇ ਰੱਖਦੇ। ਮਾਰੂਥਲ ਦੀਆਂ ਰਾਤਾਂ ਠੰਡੀਆਂ ਸਨ ਅਤੇ ਚੰਦਰਮਾ ਦੇ ਸਫ਼ਰ ਕਰਨ ਕਾਰਨ ਇਹ ਹੋਰ ਕਾਲੀਆਂ ਹੁੰਦੀਆਂ ਜਾਂਦੀਆਂ ਸਨ। ਉਹ ਹਫ਼ਤਾ ਭਰ ਤੁਰਦੇ ਰਹੇ ਅਤੇ ਇਸ ਸਮੇਂ ਦੌਰਾਨ ਸਿਰਫ਼ ਇਹੀ ਗੱਲਾਂ ਕਰਦੇ ਰਹੇ ਕਿ ਕਬੀਲਿਆਂ ਵਿਚਲੀਆਂ ਲੜਾਈਆਂ ਤੋਂ ਬਚਣ ਲਈ ਉਹਨਾਂ ਨੂੰ ਕਿਹੜੀ ਇਹਤਿਆਤ ਵਰਤਣੀ ਚਾਹੀਦੀ ਹੈ। ਜੰਗ ਚੱਲ ਰਹੀ ਸੀ ਅਤੇ ਕਦੇ-ਕਦੇ ਹਵਾ ਵਿੱਚ ਖੂਨ ਦੀ ਹਲਕੀ ਜਿਹੀ ਬੋ ਵੀ ਸ਼ਾਮਲ ਹੁੰਦੀ ਸੀ। ਲੜਾਈਆਂ ਕਿਤੇ ਨੇੜੇ ਹੀ ਕੀਤੀਆਂ ਜਾ ਰਹੀਆਂ ਸਨ ਅਤੇ ਹਵਾ ਮੁੰਡੇ ਨੂੰ ਇਹ ਚੇਤੇ ਕਰਾਉਂਦੀ ਸੀ ਕਿ ਇਹ ਨਿਸ਼ਾਨੀਆਂ ਵੀ ਇੱਕ ਭਾਸ਼ਾ ਹੈ, ਜਿਹੜੀ ਉਸ ਨੂੰ ਉਹ ਗੱਲਾਂ ਦਿਖਾਉਣ ਲਈ ਸਦਾ ਤਿਆਰ ਰਹਿੰਦੀ ਹੈ ਜਿਹੜੀਆਂ ਉਹ ਖੁਦ ਦੇਖਣ ਤੋਂ ਅਸਮਰੱਥ ਰਿਹਾ ਸੀ। ਸੱਤਵੇਂ ਦਿਨ ਧਾਤਸਾਜ਼ ਨੇ ਰੋਜ਼ ਨਾਲੋਂ ਪਹਿਲਾਂ ਪੜਾਅ ਕਰਨ ਦਾ ਫੈਸਲਾ ਕੀਤਾ। ਬਾਜ਼ ਸ਼ਿਕਾਰ ਕਰਨ ਲਈ ਉੱਡ ਗਿਆ ਤੇ ਧਾਤਸਾਜ਼ ਨੇ ਆਪਣੇ ਭਾਂਡੇ ਵਿੱਚੋਂ ਮੁੰਡੇ ਨੂੰ ਪੀਣ ਲਈ ਪਾਣੀ ਦਿੱਤਾ। ਧਾਤਸਾਜ਼ ਕਹਿਣ ਲੱਗਾ, ਤੂੰ ਹੁਣ ਆਪਣੇ ਸਫ਼ਰ ਦੇ ਕਰੀਬ-ਕਰੀਬ ਅੰਤਮ ਪੜਾਅ 'ਤੇ ਪਹੁੰਚ ਗਿਆ ਹੈ। ਮੈਂ ਤੈਨੂੰ ਇਸ ਲਈ ਵਧਾਈ ਦਿੰਦਾ ਹਾਂ ਕਿ ਤੂੰ ਆਪਣੀ ਹੋਣੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਮੁੰਡਾ ਕਹਿਣ ਲੱਗਾ, "ਸਾਰੇ ਰਸਤੇ ਭਰ ਤੁਸਾਂ ਮੈਨੂੰ ਕੁਝ ਨਹੀਂ ਦੱਸਿਆ ਗਾ। ਮੈਂ ਸੋਚਿਆ ਸੀ ਕਿ ਤੁਸੀਂ ਮੈਨੂੰ ਆਪਣੇ ਗਿਆਨ ਦੀਆਂ ਕੁਝ ਗੱਲਾਂ ਸਿਖਾਓਗੇ। ਕੁਝ ਸਮਾਂ ਪਹਿਲਾਂ ਮੈਂ ਇੱਕ ਐਸੇ ਬੰਦੇ ਨਾਲ ਮਾਰੂਥਲ ਵਿੱਚ ਸਫ਼ਰ ਕੀਤਾ, ਜਿਸ ਕੋਲ ਧਾਤ-ਸਾਜ਼ੀ ਬਾਰੇ ਬਹੁਤ ਸਾਰੀਆਂ ਕਿਤਾਬਾਂ ਸਨ, ਪਰ ਉਸ ਤੋਂ ਵੀ ਮੈਂ ਕੁਝ ਵੀ ਨਹੀਂ ਸਿੱਖ ਸਕਿਆ ਗਾ।" ਧਾਤ-ਸਾਜ਼ ਨੇ ਜਵਾਬ ਦਿੱਤਾ, "ਸਿੱਖਣ ਦਾ ਸਿਰਫ਼ ਇੱਕੋ ਹੀ ਢੰਗ ਹੈ, ਇਹ ਕਾਰਜ ਰਾਹੀਂ ਕੀਤਾ ਜਾਂਦਾ ਹੈ। ਜਿੰਨਾ ਕੁਝ ਤੈਨੂੰ ਜਾਣਨ ਦੀ ਲੋੜ ਸੀ, ਤੂੰ ਓਨਾ ਕੁਝ ਆਪਣੀ ਯਾਤਰਾ ਦੌਰਾਨ ਸਿੱਖ ਲਿਆ ਹੈ। ਹੁਣ ਤੈਨੂੰ ਸਿਰਫ਼ ਇੱਕੋ ਹੀ ਚੀਜ਼ ਹੋਰ ਸਿੱਖਣ ਦੀ ਲੋੜ ਹੈ।" ਮੁੰਡਾ ਜਾਣਨਾ ਚਾਹੁੰਦਾ ਸੀ ਕਿ ਉਹ ਕਿਹੜੀ ਗੱਲ ਹੈ, ਪਰ ਧਾਤ-ਸਾਜ਼ ਤਾਂ ਦੂਰ ਅਸਮਾਨ ਵੱਲ ਨੂੰ ਦੇਖਦਾ ਹੋਇਆ ਆਪਣੇ ਬਾਜ਼ ਦੀ ਉਡੀਕ ਕਰ ਰਿਹਾ ਸੀਗਾ। "ਤੁਹਾਨੂੰ ਧਾਤ-ਸਾਜ਼ ਕਿਉਂ ਕਹਿੰਦੇ ਹਨ?" "ਕਿਉਂਕਿ ਮੈਂ ਇਹੀ ਹਾਂ।" "ਉਹਨਾਂ ਹੋਰ ਧਾਤ-ਸਾਜ਼ਾਂ ਦਾ ਕੀ ਬਣਿਆ, ਜਿਨ੍ਹਾਂ ਨੇ ਸੋਨਾ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਬਣਾ ਨਾ ਸਕੇ?" ਬਜ਼ੁਰਗ ਕਹਿਣ ਲੱਗਾ, "ਉਹ ਸਿਰਫ਼ ਸੋਨਾ ਹੀ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ। ਉਹ ਆਪਣੀ ਹੋਣੀ ਦਾ ਖ਼ਜ਼ਾਨਾ ਲੱਭਣ ਦੀ ਇੱਛਾ ਤਾਂ ਰੱਖਦੇ ਸਨ, ਪਰ ਆਪਣੀ ਹੋਣੀ ਨੂੰ ਹਕੀਕਤ ਵਿੱਚ ਜਿਉਣ ਦੀ ਇੱਛਾ ਨਹੀਂ ਸਨ ਰੱਖਦੇਗੇ।" "ਉਹ ਕਿਹੜੀ ਗੱਲ ਹੈ, ਜਿਹੜੀ ਮੈਂ ਹਾਲੇ ਸਿੱਖਣੀ ਹੈ?" ਮੁੰਡੇ ਨੇ ਪੁੱਛਿਆ। ਪਰ ਧਾਤ-ਸਾਜ਼ ਲਗਾਤਾਰ ਦੂਰ ਅਸਮਾਨ ਵੱਲ ਦੇਖਦਾ ਰਿਹਾ। ਆਖ਼ਰਕਾਰ ਬਾਜ਼ ਖਾਣਾ ਲੈ ਕੇ ਆ ਗਿਆ, ਉਹਨਾਂ ਕੋਲ ਪਹੁੰਚਿਆ। ਉਹਨਾਂ ਧਰਤੀ ਵਿੱਚ ਇੱਕ ਟੋਆ ਪੁੱਟਿਆ ਤੇ ਇਸ ਵਿੱਚ ਅੱਗ ਬਾਲ ਲਈ ਤਾਂ ਇਸ ਦੀਆਂ ਲਾਟਾਂ ਦਿਖਾਈ ਨਾ ਦੇਣ। ਖਾਣਾ ਬਣਾਉਣ ਸਮੇਂ ਉਹ ਕਹਿਣ ਲੱਗਾ, "ਮੈਂ ਇਸ ਲਈ ਧਾਤ-ਸਾਜ਼ ਹਾਂ ਕਿਉਂਕਿ ਮੈਂ ਧਾਤ-ਸਾਜ਼ ਹਾਂ। ਮੈਂ ਇਹ ਵਿਗਿਆਨ ਆਪਣੇ ਦਾਦੇ ਤੋਂ ਸਿੱਖਿਆ ਸੀਗਾ, ਜਿਸ ਨੇ ਆਪਣੇ ਪਿਤਾ ਤੋਂ ਸਿੱਖਿਆ ਸੀ ਅਤੇ ਇਹ ਸਿਲਸਿਲਾ ਸੰਸਾਰ ਦੀ ਉਤਪਤੀ ਵਾਲੇ ਦਿਨ ਤੋਂ ਹੀ ਚੱਲਿਆ ਆ ਰਿਹਾ ਹੈ। ਉਹਨੀਂ ਦਿਨੀਂ ਇਸ ਹੁਨਰ ਨੂੰ ਸਿਰਫ਼ ਇੱਕ ਪੰਨੇ ਦੀ ਟਿੱਕੀ 'ਤੇ ਹੀ ਲਿਖਿਆ ਜਾ ਸਕਦਾ ਸੀਗਾ, ਪਰ ਫਿਰ ਮਨੁੱਖ ਨੇ ਸਾਦਾ ਗੱਲਾਂ ਨੂੰ ਰੱਦ ਕਰਨਾ ਸ਼ੁਰੂ ਕਰ ਦਿੱਤਾ ਅਤੇ ਲੰਮੇ-ਲੰਮੇ ਵਿਆਖਿਆਵਾਂ ਅਤੇ ਦਾਰਸ਼ਨਿਕ ਕਿਤਾਬਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਇਹ ਵੀ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਕਿ ਉਹਨਾਂ ਨੂੰ ਪਹਿਲਾਂ ਨਾਲੋਂ ਬਿਹਤਰ ਢੰਗ ਤਰੀਕੇ ਆਉਂਦੇ ਹਨ। ਫਿਰ ਵੀ ਪੰਨੇ ਦੀ ਟਿੱਕੀ ਅਜੇ ਵੀ ਕਾਇਮ ਹੈ। ਪੰਨੇ ਦੀ ਉਸ ਟਿੱਕੀ 'ਤੇ ਕੀ ਲਿਖਿਆ ਹੋਇਆ ਸੀਗਾ, ਮੁੰਡਾ ਜਾਣਨਾ ਚਾਹੁੰਦਾ ਸੀਗਾ। ਧਾਤ-ਸਾਜ਼ ਨੇ ਧਰਤੀ ਵਿੱਚ ਕੁਝ ਵਾਹੁਣਾ ਸ਼ੁਰੂ ਕਰ ਦਿੱਤਾ। 5 ਮਿੰਟਾਂ ਵਿੱਚ ਹੀ ਉਸ ਨੇ ਖਾਕਾ ਮੁਕੰਮਲ ਕਰ ਲਿਆ ਸੀਗਾ। ਜਦੋਂ ਉਹ ਵਾਹ ਰਿਹਾ ਸੀ ਤਾਂ ਮੁੰਡੇ ਨੂੰ ਬੁੱਢੇ ਬਾਦਸ਼ਾਹ ਦਾ ਚੇਤਾ ਆਇਆ ਅਤੇ ਨਾਲ ਉਸ ਬਾਜ਼ਾਰ ਦਾ ਵੀ, ਜਿੱਥੇ ਉਹ ਉਸ ਦਿਨ ਮਿਲੇ ਸਨ। ਇਉਂ ਪ੍ਰਤੀਤ ਹੁੰਦਾ ਸੀਗਾ ਜਿਵੇਂ ਇਹ ਘਟਨਾ ਅਨੰਤ ਸਾਲ ਪਹਿਲਾਂ ਵਾਪਰੀ ਹੋਵੇ। "ਪੰਨੇ ਦੀ ਟਿੱਕੀ 'ਤੇ ਇਹੀ ਕੁਝ ਲਿਖਿਆ ਹੋਇਆ ਹੈ," ਧਾਤ-ਸਾਜ਼ ਨੇ ਕੰਮ ਮੁਕਾਉਣ ਮਗਰੋਂ ਕਿਹਾ। ਮੁੰਡੇ ਨੇ ਧਰਤੀ 'ਤੇ ਲਿਖੇ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਮੁੰਡੇ ਨੇ ਨਿਰਾਸ਼ ਹੋ ਕੇ ਕਿਹਾ, "ਇਹ ਤਾਂ ਕੋਈ ਘੋੜ ਹੈ। ਇਹ ਤਾਂ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦਾ ਮੈਂ ਅੰਗਰੇਜ਼ ਦੀ ਕਿਤਾਬ ਵਿੱਚ ਦੇਖਿਆ ਸੀਗਾ।" "ਨਹੀਂ," ਧਾਤ-ਸਾਜ਼ ਨੇ ਜਵਾਬ ਦਿੱਤਾ, "ਇਹ ਤਾਂ ਉਹਨਾਂ ਦੋ ਸ਼ਿਕਰਿਆਂ ਦੀ ਉਡਾਣ ਹੈ ਜਿਸ ਨੂੰ ਸਿਰਫ਼ ਤਰਕ ਨਾਲ ਹੀ ਨਹੀਂ ਸਮਝਿਆ ਜਾ ਸਕਦਾ ਗਾ। ਪੰਨੇ ਦੀ ਟਿੱਕੀ ਜਾਂ ਸੰਸਾਰ ਦੀ ਆਤਮਾ ਤੋਂ ਸਿੱਧੇ ਤੌਰ 'ਤੇ ਆਈ ਹੋਈ ਚੀਜ਼ ਹੈ। ਸਿਆਣੇ ਲੋਕ ਸਮਝਦੇ ਸਨ ਕਿ ਇਹ ਕੁਦਰਤੀ ਸੰਸਾਰ ਸਿਰਫ਼ ਇੱਕ ਪਰਛਾਵਾਂ ਹੈ ਅਤੇ ਇਹ ਸਵਰਗ ਦੀ ਨਕਲ ਮਾਤਰ ਹੈ। ਇਸ ਸੰਸਾਰ ਦੀ ਹੋਂਦ ਦਾ ਮਤਲਬ ਸਿਰਫ਼ ਇਸ ਗੱਲ ਦੀ ਗਰੰਟੀ ਹੈ ਕਿ ਜਿਹੜਾ ਦੂਸਰਾ ਸੰਸਾਰ ਕਿਤੇ ਵੀ ਮੌਜੂਦ ਹੈ, ਉਹ ਬਿਲਕੁਲ ਮੁਕੰਮਲ ਹੈ। ਅੱਲ੍ਹਾ ਨੇ ਇਸ ਸੰਸਾਰ ਨੂੰ ਇਸ ਲਈ ਸਿਰਜਿਆ ਤਾਂ ਵਿਚਲੀਆਂ ਲੜਾਈਆਂ ਤੋਂ ਬਚਣ ਲਈ ਉਹਨਾਂ ਨੂੰ ਕਿਹੜੀ। ਤਾਂ ਕਿ ਇਸ ਦੀਆਂ ਦਿਖਾਈ ਦੇਣ ਵਾਲੀਆਂ ਵਸਤਾਂ ਰਾਹੀਂ ਧਰਤੀ ਦੇ ਲੋਕ ਉਸ ਦੀਆਂ ਅਧਿਆਤਮਕ ਸਿੱਖਿਆਵਾਂ ਨੂੰ ਵੀ ਸਮਝ ਸਕਣ ਅਤੇ ਉਸ ਦੀ ਸਿਆਣਪ ਦੇ ਕਮਾਲ ਨੂੰ ਵੀ। ਜਦੋਂ ਮੈਂ ਕਾਰਜ ਦੀ ਗੱਲ ਕਰਦਾ ਹਾਂ ਤਾਂ ਮੇਰਾ ਮਤਲਬ ਇਹੀ ਹੁੰਦਾ ਹੈ। ਕੀ ਮੈਨੂੰ ਪੰਨੇ ਦੀ ਟਿੱਕੀ ਨੂੰ ਸਮਝਣਾ ਚਾਹੀਦਾ ਹੈ? ਮੁੰਡੇ ਨੇ ਪੁੱਛਿਆ। ਸ਼ਾਇਦ ਜੇ ਤੂੰ ਇਸ ਵੇਲੇ ਤਾਜ-ਸਾਜ਼ੀ ਦੀ ਕਿਸੇ ਪ੍ਰਯੋਗਸ਼ਾਲਾ ਵਿੱਚ ਹੁੰਦਾ ਤਾਂ ਪੰਨੇ ਦੀ ਟਿੱਕੀ ਦੇ ਭੇਦ ਨੂੰ ਪੜ੍ਹਨ ਅਤੇ ਸਮਝਣ ਦਾ ਇਹ ਸਭ ਤੋਂ ਵਧੀਆ ਮੌਕਾ ਹੋਣਾ ਸੀਗਾ। ਪਰ ਤੂੰ ਇਸ ਵੇਲੇ ਮਾਰੂਥਲ ਵਿੱਚ ਹੈਂ, ਇਸ ਲਈ ਆਪਣੇ ਆਪ ਨੂੰ ਮਾਰੂਥਲ ਵਿੱਚ ਹੀ ਜਜ਼ਬ ਕਰ। ਮਾਰੂਥਲ ਹੀ ਤੈਨੂੰ ਸੰਸਾਰ ਬਾਰੇ ਸਮਝਾਏਗਾ। ਅਸਲ ਵਿੱਚ ਤਾਂ ਧਰਤੀ ਉੱਤਲੀ ਕੋਈ ਚੀਜ਼ ਇਸ ਤਰ੍ਹਾਂ ਕਰ ਸਕਦੀ ਹੈ। ਤੈਨੂੰ ਤਾਂ ਅਸਲ ਵਿੱਚ ਮਾਰੂਥਲ ਨੂੰ ਸਮਝਣ ਦੀ ਵੀ ਲੋੜ ਨਹੀਂ ਗੀ। ਤੂੰ ਤਾਂ ਜੇ ਮਿੱਟੀ ਦੇ ਇੱਕ ਕਣ 'ਤੇ ਵੀ ਵਿਚਾਰ ਕਰ ਲਵੇਂ ਤਾਂ ਤੂੰ ਸਿਰਜਣਾ ਦੇ ਸਾਰੇ ਕਮਾਲਾਂ ਨੂੰ ਦੇਖ ਸਕੇਂਗਾ। ਮੈਂ ਆਪਣੇ ਆਪ ਨੂੰ ਮਾਰੂਥਲ ਵਿੱਚ ਕਿਵੇਂ ਜਜ਼ਬ ਕਰਾਂ? ਆਪਣੇ ਦਿਲ ਦੀ ਸੁਣ, ਇਹ ਸਭ ਕੁਝ ਜਾਣਦਾ ਹੈ, ਕਿਉਂਕਿ ਇਹ ਉਸ ਅਨੰਤ ਆਤਮਾ ਵਿੱਚੋਂ ਆਇਆ ਹੈ ਅਤੇ ਇੱਕ ਦਿਨ ਉੱਥੇ ਹੀ ਪਰਤ ਜਾਵੇਗਾ। ਅਗਲੇ 2 ਦਿਨ ਵੀ ਉਹ ਚੁੱਪ-ਚਪੀਤੇ ਹੀ ਮਾਰੂਥਲ ਵਿੱਚੋਂ ਲੰਘਦੇ ਰਹੇ। ਤਾਜ-ਸਾਜ਼ ਪਹਿਲਾਂ ਨਾਲੋਂ ਵਧੇਰੇ ਕਿਤੇ ਚੌਕਸ ਹੋ ਗਿਆ ਸੀ, ਕਿਉਂਕਿ ਉਹ ਐਸੇ ਇਲਾਕੇ ਵੱਲ ਵਧ ਰਹੇ ਸਨ ਜਿੱਥੇ ਸਭ ਤੋਂ ਵੱਧ ਹਿੰਸਕ ਲੜਾਈਆਂ ਚੱਲ ਰਹੀਆਂ ਸਨ। ਜਿਉਂ-ਜਿਉਂ ਉਹ ਅੱਗੇ ਵਧਦੇ ਰਹੇ, ਤਿਉਂ-ਤਿਉਂ ਮੁੰਡੇ ਨੇ ਆਪਣੇ ਦਿਲ ਦੀ ਗੱਲ ਸੁਣਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਕਰਨਾ ਸੌਖਾ ਨਹੀਂ ਸੀਗਾ। ਪਹਿਲਾਂ-ਪਹਿਲ ਉਸਦਾ ਦਿਲ ਹਮੇਸ਼ਾ ਹੀ ਆਪਣੀ ਕਹਾਣੀ ਦੱਸਣ ਲਈ ਤਿਆਰ ਰਹਿੰਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਅਜਿਹਾ ਨਹੀਂ ਸੀ ਹੋ ਰਿਹਾ। ਕਦੇ-ਕਦੇ ਐਸਾ ਸਮਾਂ ਵੀ ਆਉਂਦਾ ਜਦੋਂ ਉਸ ਦਾ ਦਿਲ ਆਪਣੀ ਉਦਾਸੀ ਬਿਆਨ ਕਰਨ ਵਿੱਚ ਕਈ-ਕਈ ਘੰਟੇ ਲਾ ਦਿੰਦਾ ਅਤੇ ਕਈ ਵਾਰੀ ਮਾਰੂਥਲ ਦੀ ਚੜ੍ਹਦੀ ਸਵੇਰ ਉੱਤੇ ਹੀ ਇੰਨਾ ਭਾਵੁਕ ਹੋ ਜਾਂਦਾ ਕਿ ਮੁੰਡੇ ਨੂੰ ਆਪਣੇ ਅੱਥਰੂ ਲੁਕਾਉਣੇ ਪੈਂਦੇ। ਮੁੰਡਾ ਜਦੋਂ ਉਸ ਨਾਲ ਖ਼ਜ਼ਾਨੇ ਦੀ ਗੱਲ ਕਰਦਾ ਤਾਂ ਉਸ ਦਾ ਦਿਲ ਸਭ ਤੋਂ ਤੇਜ਼ੀ ਨਾਲ ਧੜਕਦਾ ਅਤੇ ਜਦੋਂ ਮੁੰਡਾ ਮਾਰੂਥਲ ਦੇ ਅਮੁੱਕ ਦਿਸਹੰਦਿਆਂ ਵਿੱਚ ਗੁੰਮ ਹੋ ਜਾਂਦਾ ਤਾਂ ਇਹ ਹੌਲੀ ਧੜਕਣ ਲੱਗਦਾ। ਪਰ ਉਸ ਦਾ ਦਿਲ ਕਦੇ ਵੀ ਚੁੱਪ ਨਹੀਂ ਸੀ ਰਹਿੰਦਾ ਗਾ, ਉਦੋਂ ਵੀ ਉਹ ਨਹੀਂ ਜਦੋਂ ਮੁੰਡਾ ਅਤੇ ਤਾਜ-ਸਾਜ਼ ਚੁੱਪ ਹੋ ਗਏ ਹੋਣ। ਉਸ ਰਾਤ ਜਦੋਂ ਉਹਨਾਂ ਪੜਾਅ ਕੀਤਾ ਤਾਂ ਮੁੰਡੇ ਨੇ ਪੁੱਛਿਆ, ਸਾਨੂੰ ਆਪਣੇ ਦਿਲਾਂ ਦੀ ਗੱਲ ਕਿਉਂ ਸੁਣਨੀ ਚਾਹੀਦੀ ਹੈ? ਕਿਉਂਕਿ ਜਿੱਥੇ ਕਿਤੇ ਵੀ ਤੁਹਾਡਾ ਦਿਲ ਹੈ, ਉੱਥੇ ਹੀ ਤੁਹਾਨੂੰ ਤੁਹਾਡਾ ਖ਼ਜ਼ਾਨਾ ਲੱਭਣਾ ਹੈ। ਮੁੰਡਾ ਕਹਿਣ ਲੱਗਾ, ਪਰ ਮੇਰਾ ਦਿਲ ਤਾਂ ਉਤੇਜਿਤ ਹੈ। ਇਸ ਨੇ ਆਪਣੇ ਸੁਪਨੇ ਹਨ। ਇਹ ਭਾਵੁਕ ਹੋ ਜਾਂਦਾ ਹੈ ਅਤੇ ਮਾਰੂਥਲ ਦੀ ਔਰਤ ਨੂੰ ਇਸ਼ਕ ਕਰਨ ਲੱਗਾ ਹੈ। ਇਹ ਮੈਥੋਂ ਗੱਲਾਂ ਪੁੱਛਦਾ ਰਹਿੰਦਾ ਹੈ ਅਤੇ ਰਾਤ ਨੂੰ ਉਦੋਂ ਮੈਨੂੰ ਸੌਣ ਨਹੀਂ ਦਿੰਦਾ ਜਦੋਂ ਮੈਂ ਉਸ ਔਰਤ ਬਾਰੇ ਸੋਚ ਰਿਹਾ ਹੁੰਦਾ ਹਾਂ। ਇਹ ਤਾਂ ਠੀਕ ਹੀ ਹੈ, ਤੇਰਾ ਦਿਲ ਜਿਉਂਦਾ ਹੈ। ਜੋ ਕੁਝ ਵੀ ਉਹ ਕਹਿ ਰਿਹਾ ਹੈ, ਉਸ ਨੂੰ ਸੁਣਦਾ ਰਹਿ। ਅਗਲੇ 3 ਦਿਨਾਂ ਦੌਰਾਨ ਦੋਵੇਂ ਮੁਸਾਫ਼ਰ ਬਹੁਤ ਸਾਰੇ ਹਥਿਆਰਬੰਦ ਕਬਾਇਲੀਆਂ ਦੇ ਕੋਲੋਂ ਦੀ ਲੰਘੇ ਸੀਗੇ ਅਤੇ ਉਹਨਾਂ ਬਹੁਤ ਸਾਰੇ ਹੋਰ ਸੈਨਿਕ ਦੂਰ ਵੀ ਦੇਖੇ ਸੀਗੇ। ਮੁੰਡੇ ਦੇ ਦਿਲ ਨੇ ਡਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦਿਲ ਨੇ ਉਸ ਨੂੰ ਅਨੰਤ ਆਤਮਾ ਤੋਂ ਸੁਣੀਆਂ ਕਹਾਣੀਆਂ ਸੁਣਾਈਆਂ।
ਉਹਨਾਂ ਲੋਕਾਂ ਦੀਆਂ ਕਹਾਣੀਆਂ ਜਿਨ੍ਹਾਂ ਨੇ ਆਪਣਾ ਖ਼ਜ਼ਾਨਾ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਦੇ ਵੀ ਸਫਲ ਨਾ ਹੋਏ। ਕਦੇ-ਕਦੇ ਇਹ ਮੁੰਡੇ ਨੂੰ ਇਹ ਗੱਲ ਕਹਿ ਕੇ ਡਰਾ ਦਿੰਦਾ ਕਿ ਖ਼ਬਰੇ ਉਹਨੂੰ ਵੀ ਉਸ ਦਾ ਖ਼ਜ਼ਾਨਾ ਨਾ ਲੱਭੇ ਜਾਂ ਫਿਰ ਉਹ ਮਾਰੂਥਲ ਵਿੱਚ ਹੀ ਮਰ ਜਾਵੇ। ਕਦੇ-ਕਦੇ ਉਹ ਮੁੰਡੇ ਨੂੰ ਦੱਸਦਾ ਕਿ ਇਹ ਬੜਾ ਸੰਤੁਸ਼ਟ ਸੀਗਾ, ਕਿਉਂਕਿ ਇਸ ਨੂੰ ਪਿਆਰ ਅਤੇ ਅਮੀਰੀ ਲੱਭ ਪਈ ਸੀਗੀ। ਮੇਰਾ ਦਿਲ ਗੱਦਾਰ ਹੈ, ਇਹ ਨਹੀਂ ਚਾਹੁੰਦਾ ਕਿ ਮੈਂ ਅੱਗੇ ਜਾਵਾਂ। ਜਦੋਂ ਉਹ ਘੋੜਿਆਂ ਨੂੰ ਸਾਹ ਦਿਵਾਉਣ ਲਈ ਰੁਕੇ ਤਾਂ ਮੁੰਡੇ ਨੇ ਤਾਜ-ਸਾਜ਼ ਨੂੰ ਕਿਹਾ। ਤਾਜ-ਸਾਜ਼ ਨੇ ਜਵਾਬ ਦਿੱਤਾ, "ਇਹਦੀ ਗੱਲ ਸਮਝ ਆਉਂਦੀ ਹੈ। ਇਹ ਕੁਦਰਤੀ ਤੌਰ 'ਤੇ ਹੀ ਡਰਦਾ ਹੈ ਕਿ ਆਪਣਾ ਸੁਪਨਾ ਪੂਰਾ ਕਰਦੇ-ਕਰਦੇ ਤੂੰ ਕਿਤੇ ਉਹ ਕੁਝ ਨਾ ਗਵਾ ਬੈਠੇਂ ਜੋ ਕੁਝ ਤੂੰ ਹੁਣ ਤੱਕ ਹਾਸਲ ਕੀਤਾ ਹੈ। ਤਾਂ ਫਿਰ ਮੈਨੂੰ ਆਪਣੇ ਦਿਲ ਦੀ ਗੱਲ ਕਿਉਂ ਸੁਣਨੀ ਚਾਹੀਦੀ ਹੈ? ਕਿਉਂਕਿ ਤੂੰ ਇਸ ਤੋਂ ਬਾਅਦ ਕਦੇ ਵੀ ਇਸ ਨੂੰ ਸ਼ਾਂਤ ਨਹੀਂ ਕਰ ਸਕੇਂਗਾ। ਜੇ ਤੂੰ ਇਸ ਤਰ੍ਹਾਂ ਬਹਾਨਾ ਕੀਤਾ ਜੋ ਇਸ ਨੇ ਦੱਸਿਆ ਹੈ, ਉਹ ਤੂੰ ਸੁਣਿਆ ਨਹੀਂ, ਤਾਂ ਹਮੇਸ਼ਾ ਇਹ ਤੇਰੇ ਅੰਦਰ ਬੈਠਾ ਹੋਇਆ ਵਾਰ-ਵਾਰ ਦੁਹਰਾਉਂਦਾ ਰਹੇਗਾ ਕਿ ਤੂੰ ਜ਼ਿੰਦਗੀ ਬਾਰੇ ਅਤੇ ਸੰਸਾਰ ਬਾਰੇ ਕੀ ਸੋਚਦਾ ਹੈ। ਤੁਹਾਡਾ ਮਤਲਬ ਹੈ ਕਿ ਜੇ ਇਹ ਦੁਖੀ ਵੀ ਕਰੇ ਤਾਂ ਵੀ ਮੈਨੂੰ ਇਹਦੀ ਗੱਲ ਸੁਣਨੀ ਚਾਹੀਦੀ ਹੈ? ਗੱਦਾਰੀ ਦੀ ਸੱਟ ਅਚਨਚੇਤ ਵੱਜਦੀ ਹੈ। ਜੇ ਤੁਸੀਂ ਆਪਣੇ ਦਿਲ ਨੂੰ ਚੰਗੀ ਤਰ੍ਹਾਂ ਜਾਣੋ ਤਾਂ ਇਹ ਤੁਹਾਡੇ ਨਾਲ ਕਦੇ ਵੀ ਗੱਦਾਰੀ ਨਹੀਂ ਕਰ ਸਕਦਾ। ਇਸ ਦਾ ਕਾਰਨ ਇਹ ਹੈ ਕਿ ਤੁਸੀਂ ਇਸ ਦੇ ਸੁਪਨਿਆਂ ਅਤੇ ਇੱਛਾਵਾਂ ਨੂੰ ਜਾਣਦੇ ਹੋਵੋਗੇ ਅਤੇ ਇਹ ਵੀ ਜਾਣਦੇ ਹੋਵੋਗੇ ਕਿ ਇਹਨਾਂ ਨਾਲ ਕਿਵੇਂ ਨਿਪਟਣਾ ਹੈ। ਜਿਉਂ-ਜਿਉਂ ਉਹ ਮਾਰੂਥਲ ਲੰਘਦੇ ਗਏ, ਮੁੰਡਾ ਆਪਣੇ ਦਿਲ ਨੂੰ ਸੁਣਦਾ ਰਿਹਾ। ਉਹ ਇਸ ਦੀਆਂ ਚਾਲਾਂ ਨੂੰ ਸਮਝਣ ਲੱਗ ਪਿਆ ਸੀਗਾ ਅਤੇ ਨਾਲ ਹੀ ਇਸ ਨੂੰ ਪ੍ਰਵਾਨ ਵੀ ਕਰਨ ਲੱਗ ਪਿਆ ਸੀਗਾ। ਉਸ ਦਾ ਡਰ ਜਾਂਦਾ ਰਿਹਾ ਅਤੇ ਨਾਲ ਦੀ ਨਾਲ ਉਹ ਨਖਲਿਸਤਾਨ ਦੇ ਵਾਪਸ ਜਾਣ ਦੀ ਲੋੜ ਬਾਰੇ ਵੀ ਭੁੱਲ ਗਿਆ, ਕਿਉਂਕਿ ਇੱਕ ਸ਼ਾਮ ਉਸ ਦੇ ਦਿਲ ਨੇ ਉਸ ਨੂੰ ਦੱਸਿਆ ਕਿ ਉਹ ਖੁਸ਼ ਸੀਗਾ। ਇਹ ਕਹਿਣ ਲੱਗਾ, ਭਾਵੇਂ ਮੈਂ ਕਦੇ-ਕਦੇ ਸ਼ਿਕਾਇਤ ਕਰਦਾ ਹਾਂ, ਪਰ ਇਹ ਇਸ ਲਈ ਹੈ ਕਿਉਂਕਿ ਮੈਂ ਕਿਸੇ ਬੰਦੇ ਦਾ ਦਿਲ ਹਾਂ ਅਤੇ ਬੰਦਿਆਂ ਦੇ ਦਿਲ ਇਸੇ ਤਰ੍ਹਾਂ ਹੀ ਹੁੰਦੇ ਹਨ। ਲੋਕ ਆਮ ਕਰਕੇ ਆਪਣੇ ਸਭ ਤੋਂ ਮਹੱਤਵਪੂਰਨ ਸੁਪਨਿਆਂ ਦੀ ਭਾਲ ਕਰਨ ਤੋਂ ਡਰਦੇ ਰਹਿੰਦੇ ਹਨ, ਕਿਉਂਕਿ ਉਹ ਮਹਿਸੂਸ ਕਰਦੇ ਹਨ ਕਿ ਉਹ ਇਹਨਾਂ ਸੁਪਨਿਆਂ ਦੇ ਕਾਬਲ ਨਹੀਂ ਹਨ ਜਾਂ ਫਿਰ ਉਹ ਇਹਨਾਂ ਨੂੰ ਪ੍ਰਾਪਤ ਕਰਨ ਦੇ ਸਮਰੱਥ ਨਹੀਂ ਹਨ। ਅਸੀਂ ਉਹਨਾਂ ਦੇ ਦਿਲ ਆਪਣੇ ਉਹਨਾਂ ਪਿਆਰਿਆਂ ਬਾਰੇ ਸੋਚ ਕੇ ਹੀ ਡਰ ਜਾਂਦੇ ਹਾਂ ਜਿਹੜੇ ਸਦਾ ਲਈ ਚਲੇ ਜਾਂਦੇ ਹਨ, ਜਾਂ ਫਿਰ ਉਹਨਾਂ ਪਲਾਂ ਤੋਂ ਡਰਨ ਲੱਗਦੇ ਹਾਂ ਜਿਹੜੇ ਚੰਗੇ ਹੋ ਸਕਦੇ ਹਨ ਪਰ ਨਹੀਂ ਸਨ, ਜਾਂ ਫਿਰ ਉਹਨਾਂ ਖ਼ਜ਼ਾਨਿਆਂ ਬਾਰੇ ਜਿਹੜੇ ਲੱਭੇ ਜਾ ਸਕਦੇ ਸਨ ਪਰ ਸਦਾ ਲਈ ਰੇਤੇ ਵਿੱਚ ਦੱਬੇ ਰਹਿ ਗਏ ਆ। ਕਿਉਂਕਿ ਜਦੋਂ ਇਹ ਸਭ ਕੁਝ ਵਾਪਰਦਾ ਹੈ ਤਾਂ ਸਭ ਤੋਂ ਵੱਧ ਤਕਲੀਫ਼ ਸਾਨੂੰ ਹੀ ਹੁੰਦੀ ਹੈ। ਮੇਰਾ ਦਿਲ ਡਰਦਾ ਹੈ ਕਿ ਖ਼ਬਰੇ ਇਸ ਨੂੰ ਤਕਲੀਫ਼ ਸਹਿਣੀ ਪਵੇ। ਇੱਕ ਮੱਸਿਆ ਦੀ ਰਾਤ ਅਸਮਾਨ ਵੱਲ ਦੇਖਦੇ ਹੋਏ ਮੁੰਡੇ ਨੇ ਤਾਜ-ਸਾਜ਼ ਨੂੰ ਕਿਹਾ।
ਆਪਣੇ ਦਿਲ ਨੂੰ ਦੱਸ ਕਿ ਦਰਦ ਦਾ ਡਰ ਖੁਦ ਦਰਦ ਨਾਲੋਂ ਕਿਤੇ ਜ਼ਿਆਦਾ ਭੈੜਾ ਹੁੰਦਾ ਹੈ। ਇਹ ਵੀ ਦੱਸ ਕਿ ਕਿਸੇ ਵੀ ਉਸ ਦਿਲ ਨੂੰ ਅੱਜ ਤੱਕ ਉਦੋਂ ਕੋਈ ਤਕਲੀਫ਼ ਨਹੀਂ ਹੋਈਗੀ ਜਦੋਂ ਇਹ ਆਪਣੇ ਸੁਪਨਿਆਂ ਦੀ ਭਾਲ ਵਿੱਚ ਨਿਕਲਦਾ ਹੈ, ਕਿਉਂਕਿ ਭਾਲ ਦਾ ਹਰ ਪਲ ਹੀ ਅੱਲ੍ਹਾ ਅਤੇ ਇਸ ਦੀ ਅਨੰਤਤਾ ਨਾਲ ਸੁਮੇਲ ਦਾ ਪਲ ਹੁੰਦਾ ਹੈ। ਮੁੰਡੇ ਨੇ ਆਪਣੇ ਦਿਲ ਨੂੰ ਕਿਹਾ, ਖੋਜ ਦਾ ਹਰ ਪਲ ਈਸ਼ਵਰ ਨਾਲ ਸੁਮੇਲ ਹੁੰਦਾ ਹੈ। ਜਦੋਂ ਮੈਂ ਸੱਚਮੁੱਚ ਹੀ ਆਪਣਾ ਖ਼ਜ਼ਾਨਾ ਲੱਭਦਾ ਰਿਹਾ ਹਾਂ ਤਾਂ ਹਰ ਦਿਨ ਹੀ ਰੌਸ਼ਨੀ ਹੁੰਦਾ ਸੀਗਾ, ਕਿਉਂਕਿ ਮੈਂ ਜਾਣਦਾ ਸਾਂ ਕਿ ਇਸ ਦਿਨ ਦਾ ਹਰ ਪਲ ਉਸ ਖ਼ਜ਼ਾਨੇ ਦਾ ਹਿੱਸਾ ਹੈ ਜਿਹੜਾ ਮੈਂ ਲੱਭਾਂਗਾ। ਜਦੋਂ ਵੀ ਮੈਂ ਆਪਣੇ ਖ਼ਜ਼ਾਨੇ ਦੀ ਹਕੀਕੀ ਭਾਲ ਕਰਦਾ ਰਿਹਾ ਹਾਂ, ਉਦੋਂ ਹੀ ਮੈਂ ਰਸਤੇ ਵਿੱਚ ਐਸੀਆਂ ਨਵੀਆਂ ਚੀਜ਼ਾਂ ਲੱਭੀਆਂ ਹਨ ਜਿਹੜੀਆਂ ਮੈਨੂੰ ਕਦੇ ਨਹੀਂ ਸਨ ਲੱਭ ਸਕਦੀਆਂ ਜੇਕਰ ਮੈਂ ਉਹ ਕੰਮ ਕਰਨ ਦਾ ਹੌਸਲਾ ਨਾ ਕੀਤਾ ਹੁੰਦਾ ਜਿਹੜਾ ਕੰਮ ਕਿਸੇ ਆਜੜੀ ਲਈ ਅਸੰਭਵ ਮਹਿਸੂਸ ਹੁੰਦਾ ਸੀਗਾ। ਇਸ ਲਈ ਉਸ ਦਾ ਦਿਲ ਸਾਰੀ ਸ਼ਾਮ ਚੁੱਪ ਰਿਹਾ। ਉਸ ਰਾਤ ਮੁੰਡੇ ਨੂੰ ਡੂੰਘੀ ਨੀਂਦ ਆਈ ਅਤੇ ਜਦੋਂ ਉਹ ਉੱਠਿਆ ਤਾਂ ਉਸ ਦੇ ਦਿਲ ਨੇ ਉਸ ਨੂੰ ਐਸੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਦਿੱਤੀਆਂ ਜਿਹੜੀਆਂ ਸਿੱਧੀਆਂ ਹੀ ਅਨੰਤ ਦੀ ਆਤਮਾ ਤੋਂ ਆਈਆਂ ਸਨ। ਇਸ ਨੇ ਦੱਸਿਆ ਕਿ ਜਿਹੜੇ ਲੋਕ ਖੁਸ਼ ਹੁੰਦੇ ਹਨ, ਉਹਨਾਂ ਸਭ ਦੇ ਅੰਦਰ ਹੀ ਈਸ਼ਵਰ ਹੁੰਦਾ ਹੈ। ਉਸ ਨੇ ਇਹ ਵੀ ਦੱਸਿਆ ਕਿ ਖੁਸ਼ੀ ਤਾਂ, ਜਿਵੇਂ ਕਿ ਤਾਲਸਾਜ਼ ਨੇ ਦੱਸਿਆ ਸੀਗਾ, ਮਾਰੂਥਲ ਦੀ ਰੇਤ ਦੇ ਕਿਣਕੇ ਵਿੱਚੋਂ ਵੀ ਲੱਭ ਸਕਦੀ ਹੈ, ਕਿਉਂਕਿ ਰੇਤੇ ਦਾ ਇੱਕ ਕਿਣਕਾ ਸਿਰਜਣਾ ਦਾ ਇੱਕ ਪਲ ਹੈ ਅਤੇ ਇਸ ਕਾਇਨਾਤ ਨੂੰ ਸਿਰਜੇ ਜਾਣ ਵਿੱਚ ਕਰੋੜਾਂ ਸਾਲ ਲੱਗੇ ਸਨ। ਉਸ ਦਾ ਦਿਲ ਕਹਿਣ ਲੱਗਾ, ਇਸ ਧਰਤੀ 'ਤੇ ਹਰ ਸ਼ਖ਼ਸ ਲਈ ਕੋਈ ਨਾ ਕੋਈ ਖ਼ਜ਼ਾਨਾ ਉਡੀਕ ਰਿਹਾ ਹੈ। ਅਸੀਂ ਲੋਕਾਂ ਦੇ ਦਿਲ ਇਹਨਾਂ ਖ਼ਜ਼ਾਨਿਆਂ ਬਾਰੇ ਬਹੁਤੀਆਂ ਗੱਲਾਂ ਨਹੀਂ ਕਰਦੇਗੇ, ਕਿਉਂਕਿ ਲੋਕ ਹੁਣ ਇਹਨਾਂ ਦੀ ਭਾਲ ਵਿੱਚ ਜਾਣਾ ਹੀ ਨਹੀਂ ਚਾਹੁੰਦੇਗੇ। ਅਸੀਂ ਇਹ ਗੱਲਾਂ ਸਿਰਫ਼ ਬੱਚਿਆਂ ਨੂੰ ਹੀ ਕਹਿੰਦੇ ਹਾਂ। ਉਸ ਤੋਂ ਬਾਅਦ ਤਾਂ ਅਸੀਂ ਜ਼ਿੰਦਗੀ ਨੂੰ ਆਪ ਮੁਹਾਰੇ ਆਪਣੀ ਹੋਣੀ ਵੱਲ ਤੋਰਦੇ ਰਹਿੰਦੇ ਹਾਂ। ਮੰਦੇ ਭਾਗਾਂ ਨੂੰ ਬਹੁਤ ਘੱਟ ਲੋਕ ਹਨ ਜਿਹੜੇ ਆਪਣੇ ਲਈ ਮਿੱਥੇ ਹੋਏ ਰਸਤੇ 'ਤੇ ਚੱਲਦੇ ਹਨ, ਉਹਨਾਂ ਦੀਆਂ ਹੋਣੀਆਂ ਦਾ ਰਸਤਾ ਅਤੇ ਉਹਨਾਂ ਦੀ ਖੁਸ਼ੀ ਵੱਲ ਦਾ ਰਸਤਾ। ਬਹੁਤ ਸਾਰੇ ਲੋਕ ਸਮਝਦੇ ਹਨ ਕਿ ਸੰਸਾਰ ਬੜਾ ਖ਼ਤਰਨਾਕ ਥਾਂ ਹੈ ਅਤੇ ਕਿਉਂਕਿ ਉਹ ਇਸ ਤਰ੍ਹਾਂ ਸੋਚਦੇ ਹਨ, ਇਸ ਲਈ ਸੰਸਾਰ ਵੀ ਉਸੇ ਤਰ੍ਹਾਂ ਹੀ ਖ਼ਤਰਨਾਕ ਬਣ ਜਾਂਦਾ ਹੈ। ਇਸ ਲਈ ਅਸੀਂ ਉਹਨਾਂ ਦੇ ਦਿਲ ਲਗਾਤਾਰ ਧੀਮਾ ਬੋਲਣ ਲੱਗਦੇ ਹਨ। ਅਸੀਂ ਕਦੇ ਵੀ ਬੋਲਣਾ ਬੰਦ ਨਹੀਂ ਕਰਦੇਗੇ, ਪਰ ਸਾਨੂੰ ਲੱਗਣ ਲੱਗਦਾ ਹੈ ਕਿ ਸਾਡੇ ਸ਼ਬਦ ਸੁਣੇ ਹੀ ਨਹੀਂ ਜਾਣਗੇ। ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਦੁੱਖ ਹੋਵੇ, ਕਿਉਂਕਿ ਉਹ ਆਪਣੇ ਦਿਲਾਂ ਨੂੰ ਨਹੀਂ ਸੁਣਦੇਗੇ। ਲੋਕਾਂ ਦੇ ਦਿਲ ਉਹਨਾਂ ਨੂੰ ਆਪਣੇ ਸੁਪਨਿਆਂ ਦੀ ਪੂਰਤੀ ਦੇ ਯਤਨ ਕਰਦੇ ਰਹਿਣ ਲਈ ਕਿਉਂ ਨਹੀਂ ਕਹਿੰਦੇਗੇ? ਮੁੰਡੇ ਨੇ ਤਾਲਸਾਜ਼ ਨੂੰ ਪੁੱਛਿਆ। ਕਿਉਂਕਿ ਇਸ ਨਾਲ ਹੀ ਦਿਲ ਨੂੰ ਸਭ ਤੋਂ ਵੱਧ ਤਕਲੀਫ਼ ਹੁੰਦੀ ਹੈ ਅਤੇ ਦਿਲ ਤਕਲੀਫ਼ ਨਹੀਂ ਸਹਿਣਾ ਚਾਹੁੰਦੇਗੇ।
ਉਸ ਦਿਨ ਤੋਂ ਬਾਅਦ ਮੁੰਡੇ ਨੇ ਆਪਣੇ ਦਿਲ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਸੀ। ਉਸ ਨੇ ਦਿਲ ਨੂੰ ਕਿਹਾ ਕਿ ਉਹ ਕਦੇ ਵੀ ਉਸ ਨਾਲ ਗੱਲਾਂ ਕਰਨੀਆਂ ਬੰਦ ਨਾ ਕਰੇ। ਉਸ ਨੇ ਕਿਹਾ ਕਿ ਜਦੋਂ ਕਦੇ ਵੀ ਉਹ ਆਪਣੇ ਸੁਪਨੇ ਤੋਂ ਲਾਂਭੇ ਹੋ ਜਾਵੇ ਤਾਂ ਉਸ ਦਾ ਦਿਲ ਉਸ ਨੂੰ ਅਜਿਹਾ ਕਰਨ ਤੋਂ ਰੋਕੇ ਅਤੇ ਚੇਤਾਵਨੀ ਦੇਵੇ। ਮੁੰਡੇ ਨੇ ਪ੍ਰਣ ਕੀਤਾ ਕਿ ਜਦੋਂ ਵੀ ਉਹ ਕਦੇ ਉਹ ਚੇਤਾਵਨੀ ਨੂੰ ਸੁਣੇਗਾ ਤਾਂ ਦਿਲ ਦੇ ਸੁਨੇਹੇ ਵੱਲ ਧਿਆਨ ਦੇਵੇਗਾ। ਉਸ ਰਾਤ ਉਸ ਨੇ ਇਹ ਸਾਰੀਆਂ ਗੱਲਾਂ ਤਾਜਸਾਜ ਨੂੰ ਦੱਸੀਆਂ ਅਤੇ ਤਾਜਸਾਜ ਸਮਝ ਗਿਆ ਕਿ ਮੁੰਡੇ ਦਾ ਦਿਲ ਅਨੰਤ ਦੀ ਆਤਮਾ ਤੱਕ ਪਹੁੰਚ ਗਿਆ ਹੈ। "ਹੁਣ ਮੈਨੂੰ ਕੀ ਕਰਨਾ ਚਾਹੀਦਾ ਹੈ?" ਮੁੰਡੇ ਨੇ ਪੁੱਛਿਆ। ਤਾਜਸਾਜ ਕਹਿਣ ਲੱਗਾ, "ਪਿਰਾਮਿਡ ਦੀ ਦਿਸ਼ਾ ਵੱਲ ਨੂੰ ਵਧਦਾ ਜਾ ਅਤੇ ਨਾਲ ਦੀ ਨਾਲ ਨਿਸ਼ਾਨੀਆਂ ਵੱਲ ਧਿਆਨ ਦਿੰਦਾ ਜਾ। ਤੇਰਾ ਦਿਲ ਹਾਲੇ ਵੀ ਇਸ ਗੱਲ ਦੇ ਯੋਗ ਹੈ ਕਿ ਉਹ ਤੈਨੂੰ ਖਜ਼ਾਨੇ ਦੀ ਥਾਂ ਦਿਖਾ ਸਕੇਗਾ। ਕੀ ਇਹ ਉਹੀ ਗੱਲ ਹੈ ਜਿਹੜੀ ਮੈਨੂੰ ਹਾਲੇ ਵੀ ਜਾਣਨੀ ਜ਼ਰੂਰੀ ਹੈ? ਨਹੀਂ, ਤੈਨੂੰ ਹਾਲੇ ਜੋ ਕੁਝ ਜਾਣਨਾ ਚਾਹੀਦਾ ਹੈ ਉਹ ਇਸ ਤਰ੍ਹਾਂ ਹੈ। ਕਿਸੇ ਸੁਪਨੇ ਦੀ ਪੂਰਤੀ ਹੋਣ ਤੋਂ ਪਹਿਲਾਂ ਅਨੰਤ ਦੀ ਆਤਮਾ ਉਸ ਸਭ ਕਾਸੇ ਦਾ ਇਮਤਿਹਾਨ ਲੈਂਦੀ ਹੈ ਜੋ ਕੁਝ ਬੰਦੇ ਨੇ ਰਸਤੇ ਵਿੱਚ ਸਿੱਖਿਆ ਹੋਵੇਗਾ। ਇਹ ਅਜਿਹਾ ਇਸ ਲਈ ਨਹੀਂ ਕਰਦੀ ਕਿ ਮਾੜੀ ਹੈ, ਸਗੋਂ ਇਸ ਲਈ ਕਰਦੀ ਹੈ ਤਾਂ ਕਿ ਆਪਣਾ ਸੁਪਨਾ ਪੂਰਾ ਕਰਨ ਦੇ ਨਾਲ-ਨਾਲ ਅਸੀਂ ਇਹ ਸੁਪਨਾ ਪੂਰਾ ਕਰਨ ਦੇ ਰਸਤੇ ਦੌਰਾਨ ਹਾਸਲ ਕੀਤੇ ਹੋਏ ਸਬਕ ਨੂੰ ਚੰਗੀ ਤਰ੍ਹਾਂ ਚੇਤੇ ਕਰ ਲਈਏ। ਇਹੀ ਉਹ ਨੁਕਤਾ ਹੁੰਦਾ ਹੈ ਜਿੱਥੇ ਬਹੁਤ ਸਾਰੇ ਲੋਕ ਭਾਲ ਛੱਡ ਦਿੰਦੇ ਹਨ। ਇਹੀ ਉਹ ਸਮਾਂ ਹੁੰਦਾ ਹੈ ਜਦੋਂ ਮਾਰੂਥਲ ਦੀ ਭਾਸ਼ਾ ਮੁਤਾਬਕ ਬੰਦਾ ਉਦੋਂ ਪਿਆਸ ਨਾਲ ਮਰ ਜਾਂਦਾ ਹੈ ਜਦੋਂ ਦੂਰ ਖਜੂਰ ਦੇ ਦਰੱਖਤ ਦਿਖਾਈ ਦੇਣ ਲੱਗਦੇ ਹਨ। ਹਰ ਖੋਜ ਦੇ ਸ਼ੁਰੂ ਵਿੱਚ ਸ਼ੁਰੂਆਤੀ ਸ਼ੁਭ ਕਿਸਮਤ ਹੁੰਦੀ ਹੈ ਅਤੇ ਹਰ ਖੋਜ ਦਾ ਅੰਤ ਹੋਣ ਤੱਕ ਜੇਤੂ ਨੇ ਬਹੁਤ ਸਖਤ ਇਮਤਿਹਾਨ ਪਾਸ ਕਰਨ ਲਈ ਹੁੰਦੇ ਹਨ। ਮੁੰਡੇ ਨੂੰ ਆਪਣੇ ਦੇਸ਼ ਦਾ ਇੱਕ ਪੁਰਾਣਾ ਮੁਹਾਵਰਾ ਚੇਤੇ ਆਇਆ। ਇਸ ਮੁਤਾਬਕ ਲੋਅ ਲੱਗਣ ਤੋਂ ਪਹਿਲਾਂ ਹਨੇਰਾ ਇੱਕਦਮ ਗਾੜ੍ਹਾ ਹੋ ਜਾਂਦਾ ਹੈ। ਅਗਲੇ ਦਿਨ ਖ਼ਤਰੇ ਦਾ ਪਹਿਲਾ ਸਫਲ ਸੰਕੇਤ ਦਿਖਾਈ ਦਿੱਤਾ। ਤਿੰਨ ਹਥਿਆਰਬੰਦ ਕਬਾਇਲੀ ਉਹਨਾਂ ਕੋਲ ਆਏ ਤੇ ਪੁੱਛਣ ਲੱਗੇ ਕਿ ਉਹ ਦੋਵੇਂ ਉੱਥੇ ਕੀ ਕਰ ਰਹੇ ਸਨ। "ਮੈਂ ਆਪਣੇ ਬਾਜ਼ ਨਾਲ ਸ਼ਿਕਾਰ ਕਰ ਰਿਹਾ ਹਾਂ," ਤਾਜਸਾਜ ਨੇ ਜਵਾਬ ਦਿੱਤਾ ਸੀਗਾ। ਕਬਾਇਲੀ ਕਹਿਣ ਲੱਗੇ, "ਅਸੀਂ ਤੁਹਾਡੀ ਤਲਾਸ਼ੀ ਲਵਾਂਗੇ ਕਿ ਕਿਤੇ ਤੁਹਾਡੇ ਕੋਲ ਕੋਈ ਹਥਿਆਰ ਤਾਂ ਨਹੀਂਗਾ।" ਤਾਜਸਾਜ ਮਰਕੜੇ ਜਿਹੇ ਘੋੜੇ ਤੋਂ ਉਤਰਿਆ ਅਤੇ ਮੁੰਡੇ ਨੇ ਵੀ ਇਸੇ ਤਰ੍ਹਾਂ ਹੀ ਕੀਤਾ ਸੀਗਾ। "ਤੇਰੇ ਕੋਲ ਇੰਨੀ ਦੌਲਤ ਕਿਉਂ ਹੈ?" ਇੱਕ ਕਬਾਇਲੀ ਨੇ ਮੁੰਡੇ ਦਾ ਝੋਲਾ ਫੋਲਦੇ ਹੋਏ ਪੁੱਛਿਆ ਸੀਗਾ। "ਮੈਂ ਇਹ ਪਿਰਾਮਿਡ ਤੱਕ ਪਹੁੰਚਣ ਲਈ ਮੈਨੂੰ ਚਾਹੀਦੀ ਹੈ," ਉਸ ਨੇ ਕਿਹਾ। ਜਿਹੜਾ ਕਬਾਇਲੀ ਤਾਜਸਾਜ ਦਾ ਸਮਾਨ ਫਰੋਲ ਰਿਹਾ ਸੀਗਾ, ਉਸ ਨੂੰ ਇੱਕ ਛੋਟੀ ਜਿਹੀ ਸ਼ੀਸ਼ੇ ਦੀ ਬੋਤਲ ਮਿਲੀ, ਜਿਸ ਵਿੱਚ ਕੋਈ ਤਰਲ ਪਦਾਰਥ ਭਰਿਆ ਹੋਇਆ ਸੀਗਾ। ਇਸ ਦੇ ਨਾਲ ਹੀ ਪੀਲੇ ਰੰਗ ਦਾ ਇੱਕ ਸ਼ੀਸ਼ੇ ਦਾ ਅੰਡਾ ਵੀ ਸੀਗਾ, ਜਿਹੜਾ ਕਿ ਮੁਰਗੀ ਦੇ ਅੰਡੇ ਨਾਲੋਂ ਰਤਾ ਕੁ ਵੱਡਾ ਸੀਗਾ। "ਇਹ ਚੀਜ਼ਾਂ ਕੀ ਹਨ?" ਉਸ ਨੇ ਪੁੱਛਿਆ। "ਇਹ ਪਾਰਸ ਪੱਥਰ ਅਤੇ ਜੀਵਨ ਅੰਮ੍ਰਿਤ ਹਨ। ਇਹ ਤਾਜਸਾਜ਼ਾਂ ਦੀ ਅਜ਼ੀਮ ਪ੍ਰਾਪਤੀ ਹਨ। ਜਿਹੜਾ ਵੀ ਇਸ ਅੰਮ੍ਰਿਤ ਨੂੰ ਪੀ ਲਵੇ, ਉਹ ਮੁੜ ਕਦੇ ਬਿਮਾਰ ਨਹੀਂ ਹੋਵੇਗਾ ਅਤੇ ਇਸ ਪੱਥਰ ਦਾ ਛੋਟਾ ਜਿਹਾ ਟੁਕੜਾ ਵੀ ਧਾਤ ਨੂੰ ਸੋਨੇ ਵਿੱਚ ਬਦਲ ਸਕਦਾ ਹੈ।"
ਅਰਬ ਉਸ 'ਤੇ ਹੱਸਣ ਲੱਗੇ ਅਤੇ ਤਾਜ-ਸਾਜ਼ ਵੀ ਉਹਨਾਂ ਦੇ ਨਾਲ ਹੱਸਣ ਲੱਗ ਪਿਆ। ਉਹਨਾਂ ਸੋਚਿਆ ਕਿ ਉਸ ਦਾ ਜਵਾਬ ਬੜਾ ਹਸਾਉਣਾ ਸੀ ਅਤੇ ਇਸ ਲਈ ਉਹਨਾਂ ਮੁੰਡੇ ਨੂੰ ਅਤੇ ਤਾਜ-ਸਾਜ਼ ਨੂੰ ਉਹਨਾਂ ਦੇ ਸਾਜ਼-ਸਮਾਨ ਸਮੇਤ ਅੱਗੇ ਜਾਣ ਦਿੱਤਾ। ਥੋੜ੍ਹਾ ਜਿਹਾ ਅੱਗੇ ਜਾਣ ਤੋਂ ਬਾਅਦ ਮੁੰਡੇ ਨੇ ਤਾਜ-ਸਾਜ਼ ਨੂੰ ਕਿਹਾ ਕਿ ਤੂੰ ਪਾਗਲ ਹੋ ਗਿਆ ਹੈ? ਉਹਨਾਂ ਨੂੰ ਇਹ ਗੱਲ ਕਿਉਂ ਦੱਸੀ ਆ? ਤਾਜ-ਸਾਜ਼ ਨੇ ਜਵਾਬ ਦਿੱਤਾ, ਤਾਂ ਕਿ ਤੈਨੂੰ ਜ਼ਿੰਦਗੀ ਦਾ ਇੱਕ ਸਧਾਰਨ ਜਿਹਾ ਸਬਕ ਸਿਖਾ ਸਕਾਂ। ਜਦੋਂ ਤੁਹਾਡੇ ਅੰਦਰ ਬਹੁਤ ਮਹਾਨ ਤੇ ਵੱਡੇ ਖਜ਼ਾਨੇ ਹੋਣ ਅਤੇ ਜੇ ਤੁਸੀਂ ਹੋਰਾਂ ਨੂੰ ਇਹਨਾਂ ਬਾਰੇ ਦੱਸਣ ਲੱਗੋ ਤਾਂ ਤੁਹਾਡੇ 'ਤੇ ਅਕਸਰ ਹੀ ਵਿਸ਼ਵਾਸ ਨਹੀਂ ਕੀਤਾ ਜਾਂਦਾ ਗਾ। ਉਹ ਮਾਰੂਥਲ ਵਿੱਚ ਅੱਗੇ ਵਧਣ ਗਏ। ਹਰ ਦਿਨ ਦੇ ਲੰਘਣ ਨਾਲ ਮੁੰਡੇ ਦਾ ਦਿਲ ਵੱਧ ਤੋਂ ਵੱਧ ਸ਼ਾਂਤ ਹੁੰਦਾ ਜਾ ਰਿਹਾ ਸੀਗਾ। ਇਹ ਹੁਣ ਬੀਤੇ ਜਾਂ ਭਵਿੱਖ ਦੀਆਂ ਗੱਲਾਂ ਨਹੀਂ ਸਨ ਜਾਣਨਾ ਚਾਹੁੰਦਾ ਗਾ। ਇਹ ਸਿਰਫ ਮਾਰੂਥਲ ਨੂੰ ਸਮਝਣ 'ਤੇ ਹੀ ਖੁਸ਼ ਸੀਗਾ ਤੇ ਮੁੰਡੇ ਦੇ ਨਾਲ-ਨਾਲ ਹੀ ਅਨੰਤ ਦੀ ਆਤਮਾ ਨੂੰ ਸਮਝਣ ਵਿੱਚ ਵੀ। ਮੁੰਡਾ ਤੇ ਉਸ ਦਾ ਦਿਲ ਮਿੱਤਰ ਬਣ ਰਹੇ ਸਨ ਅਤੇ ਉਹਨਾਂ ਵਿੱਚੋਂ ਕੋਈ ਵੀ ਹੁਣ ਇੱਕ ਦੂਜੇ ਨੂੰ ਦਗਾ ਨਹੀਂ ਸੀ ਦੇ ਸਕਦਾ ਗਾ। ਜਦੋਂ ਕਦੇ ਵੀ ਉਹਦਾ ਦਿਲ ਉਸ ਨਾਲ ਗੱਲ ਕਰਦਾ ਤਾਂ ਇਸ ਦਾ ਮਤਲਬ ਮੁੰਡੇ ਨੂੰ ਹੱਲਾਸ਼ੇਰੀ ਦੇਣਾ ਹੁੰਦਾ ਅਤੇ ਤਾਕਤ ਦੇਣਾ ਹੁੰਦਾ, ਕਿਉਂਕਿ ਮਾਰੂਥਲ ਵਿੱਚ ਚੁੱਪ ਦੇ ਦਿਨ ਬੜੇ ਥਕਾਵਟ ਭਰੇ ਸਨ। ਉਸ ਦੇ ਦਿਲ ਨੇ ਮੁੰਡੇ ਨੂੰ ਦੱਸਿਆ ਕਿ ਉਸ ਦੇ ਸਭ ਤੋਂ ਵੱਡੇ ਗੁਣ ਕੀ ਸਨ। ਸਭ ਤੋਂ ਪਹਿਲਾਂ ਉਸ ਦਾ ਇਹ ਹੌਸਲਾ ਸੀਗਾ ਕਿ ਉਸ ਨੇ ਆਪਣੀਆਂ ਭੇਡਾਂ ਦਾ ਤਿਆਗ ਕਰ ਦਿੱਤਾ ਅਤੇ ਉਸ ਨੇ ਆਪਣੀ ਹੋਣੀ ਲੱਭਣ ਦੀ ਕੋਸ਼ਿਸ਼ ਕੀਤੀ ਅਤੇ ਸ਼ੀਸ਼ੇ ਦੇ ਸਮਾਨ ਦੀ ਦੁਕਾਨ ਵਿੱਚ ਉਸ ਨੇ ਉਤਸ਼ਾਹ ਨਾਲ ਕੰਮ ਕੀਤਾ ਸੀਗਾ। ਅਤੇ ਉਸ ਦੇ ਦਿਲ ਨੇ ਮੁੰਡੇ ਨੂੰ ਇਹ ਵੀ ਗੱਲ ਦੱਸੀ ਸੀਗੀ ਕਿ ਜਿਸ ਵੱਲ ਉਸ ਦਾ ਕਦੇ ਧਿਆਨ ਨਹੀਂ ਸੀ ਗਿਆ ਗਾ। ਇਸ ਨੇ ਮੁੰਡੇ ਨੂੰ ਉਹਨਾਂ ਖਤਰਿਆਂ ਬਾਰੇ ਦੱਸਿਆ ਜਿਹੜੇ ਮੁੰਡੇ ਨੂੰ ਦਰਪੇਸ਼ ਆਉਣੇ ਸਨ, ਪਰ ਜਿਨ੍ਹਾਂ ਬਾਰੇ ਉਸ ਨੇ ਕਦੇ ਵੀ ਸੋਚਿਆ ਤੱਕ ਨਹੀਂ ਸੀਗਾ। ਉਸ ਦੇ ਦਿਲ ਨੇ ਦੱਸਿਆ ਕਿ ਇੱਕ ਵਾਰ ਜਦੋਂ ਮੁੰਡੇ ਨੇ ਆਪਣੇ ਪਿਤਾ ਦੀ ਰਫਲ ਚੁੱਕ ਲਈ ਸੀ ਤਾਂ ਉਸ ਨੇ ਇਹ ਲੁਕੋ ਦਿੱਤੀ ਸੀਗੀ, ਕਿਉਂਕਿ ਇਹ ਡਰ ਰਿਹਾ ਸੀਗਾ ਕਿ ਮੁੰਡਾ ਕਿਤੇ ਆਪਣੇ ਆਪ ਨੂੰ ਜ਼ਖਮੀ ਨਾ ਕਰ ਲਵੇ। ਅਤੇ ਇਸ ਨੇ ਮੁੰਡੇ ਨੂੰ ਉਹ ਵੀ ਚੇਤੇ ਕਰਵਾਇਆ ਸੀਗਾ ਜਦੋਂ ਉਹ ਖੇਤਾਂ ਵਿੱਚ ਬਿਮਾਰ ਹੋ ਗਿਆ ਸੀ ਅਤੇ ਉਲਟੀਆਂ ਕਰਨ ਲੱਗ ਗਿਆ ਸੀਗਾ। ਇਸ ਤੋਂ ਬਾਅਦ ਉਹ ਗਹਿਰੀ ਨੀਂਦ ਸੌਂ ਗਿਆ ਸੀਗਾ। ਕੁਝ ਦੂਰ ਹੀ ਦੋ ਚੋਰ ਘਾਤ ਲਾਈ ਬੈਠੇ ਸਨ ਅਤੇ ਉਹਨਾਂ ਦਾ ਵਿਚਾਰ ਮੁੰਡੇ ਦੀਆਂ ਭੇਡਾਂ ਚੋਰੀ ਕਰਨਾ ਸੀਗਾ ਅਤੇ ਉਸ ਦਾ ਕਤਲ ਕਰ ਦੇਣਾ ਸੀਗਾ। ਪਰ ਕਿਉਂਕਿ ਮੁੰਡਾ ਉੱਥੋਂ ਦੀ ਲੰਘਿਆ ਹੀ ਨਹੀਂ ਸੀਗਾ, ਇਸ ਲਈ ਉਹਨਾਂ ਇਹ ਸੋਚ ਕੇ ਉੱਥੋਂ ਜਾਣ ਦਾ ਫੈਸਲਾ ਕਰ ਲਿਆ ਕਿ ਮੁੰਡੇ ਨੇ ਸ਼ਾਇਦ ਰਸਤਾ ਬਦਲ ਲਿਆ ਹੋਵੇਗਾ। ਕੀ ਬੰਦੇ ਦਾ ਦਿਲ ਸਦਾ ਉਸ ਦੀ ਮਦਦ ਕਰਦਾ ਹੈ? ਮੁੰਡੇ ਨੇ ਤਾਜ-ਸਾਜ਼ ਨੂੰ ਪੁੱਛਿਆ। ਬਹੁਤਾ ਕਰਕੇ ਉਹਨਾਂ ਦੇ ਦਿਲ ਹੀ ਮਦਦ ਕਰਦੇ ਹਨ ਜਿਹੜੇ ਆਪੋ ਆਪਣੀਆਂ ਹੋਣੀਆਂ ਦੀ ਪ੍ਰਾਪਤੀ ਦਾ ਯਤਨ ਕਰਦੇ ਹਨ। ਉਹ ਬੱਚਿਆਂ, ਸ਼ਰਾਬੀਆਂ ਅਤੇ ਵਡੇਰੀ ਉਮਰ ਦੇ ਲੋਕਾਂ ਦੀ ਵੀ ਮਦਦ ਕਰਦੇ ਹਨ। ਤਾਂ ਕੀ ਇਹਦਾ ਇਹ ਮਤਲਬ ਹੈ ਕਿ ਮੈਨੂੰ ਕਦੇ ਖਤਰੇ ਦਾ ਸਾਹਮਣਾ ਨਹੀਂ ਕਰਨਾ ਪਵੇਗਾ? ਇਹਦਾ ਮਤਲਬ ਇਹ ਹੈ ਕਿ ਦਿਲ ਜੋ ਕੁਝ ਕਰ ਸਕਦਾ ਹੋਵੇਗਾ, ਕਰਦਾ ਹੈ, ਤਾਜ-ਸਾਜ਼ ਨੇ ਕਿਹਾ। ਇੱਕ ਸ਼ਾਮ ਉਹ ਕਿਸੇ ਕਬੀਲੇ ਦੇ ਪੜਾਅ ਦੇ ਕੋਲੋਂ ਦੀ ਲੰਘੇ ਸੀਗੇ।
ਇਸ ਪੜਾਅ ਦੇ ਹਰੇਕ ਕੋਨੇ 'ਤੇ ਬਹੁਤ ਸੁੰਦਰ ਚਿੱਟੇ ਚੋਗਿਆਂ ਵਾਲੇ ਹਥਿਆਰਬੰਦ ਅਰਬ ਜਵਾਨ ਖੜ੍ਹੇ ਸਨ। ਬੰਦੇ ਬੈਠੇ ਹੁੱਕਾ ਪੀ ਰਹੇ ਸਨ ਅਤੇ ਲੜਾਈਆਂ ਦੀਆਂ ਕਹਾਣੀਆਂ ਸੁਣਾ ਰਹੇ ਸਨ। ਉਹਨਾਂ ਵਿੱਚੋਂ ਕਿਸੇ ਨੇ ਵੀ ਦੋਹਾਂ ਯਾਤਰੂਆਂ ਵੱਲ ਧਿਆਨ ਨਾ ਦਿੱਤਾ। ਫੌਜੀ ਪੜਾਅ ਤੋਂ ਅੱਗੇ ਲੰਘਣ ਤੋਂ ਬਾਅਦ ਮੁੰਡੇ ਨੇ ਕਿਹਾ, "ਕੋਈ ਖ਼ਤਰਾ ਨਹੀਂ ਗਾ?" ਜਦੋਂ ਤਾਸਾਜ ਬੋਲਿਆ ਤਾਂ ਉਸ ਦੀ ਆਵਾਜ਼ ਵਿੱਚ ਗੁੱਸਾ ਸੀ। "ਆਪਣੇ ਦਿਲ 'ਤੇ ਵਿਸ਼ਵਾਸ ਤਾਂ ਰੱਖ, ਪਰ ਇਹ ਗੱਲ ਕਦੇ ਨਾ ਭੁੱਲ ਕਿ ਤੂੰ ਮਾਰੂਥਲ ਵਿੱਚ ਹੈਂ। ਜਦੋਂ ਬੰਦੇ ਇੱਕ ਦੂਜੇ ਨਾਲ ਜੰਗ ਲੜ ਰਹੇ ਹੁੰਦੇ ਹਨ ਤਾਂ ਅਨੰਤ ਦੀ ਆਤਮਾ ਨੂੰ ਲੜਾਈ ਦੀਆਂ ਚੀਕਾਂ ਸੁਣ ਜਾਂਦੀਆਂ ਹਨ। ਇਸ ਦੇ ਸਿੱਟੇ ਇਸ ਅਸਮਾਨ ਹੇਠਲੇ ਹਰ ਪ੍ਰਾਣੀ ਅਤੇ ਵਸਤੂ ਨੂੰ ਭੋਗਣੇ ਪੈਂਦੇ ਹਨ।" ਮੁੰਡੇ ਨੇ ਸੋਚਿਆ ਕਿ ਸਭ ਚੀਜ਼ਾਂ ਇੱਕੋ ਹੀ ਹਨ ਅਤੇ ਉਸੇ ਸਮੇਂ ਹੀ, ਜਿਵੇਂ ਕਿ ਮਾਰੂਥਲ ਇਹ ਦਰਸਾਉਣਾ ਚਾਹੁੰਦਾ ਹੋਵੇ ਕਿ ਤਾਸਾਜ ਦੀ ਗੱਲ ਠੀਕ ਹੈ, ਦੋ ਘੋੜਸਵਾਰ ਦੋਹਾਂ ਦੇ ਪਿੱਛੇ ਆ ਪ੍ਰਗਟ ਹੋਏ। ਉਹਨਾਂ ਵਿੱਚੋਂ ਇੱਕ ਕਹਿਣ ਲੱਗਾ, "ਤੁਸੀਂ ਇਸ ਤੋਂ ਅੱਗੇ ਨਹੀਂ ਜਾ ਸਕਦੇਗੇ। ਇਹ ਉਹ ਇਲਾਕਾ ਹੈ ਜਿੱਥੇ ਕਬੀਲਿਆਂ ਵਿੱਚ ਜੰਗ ਚੱਲ ਰਹੀ ਹੈ।" "ਮੈਂ ਬਹੁਤੀ ਦੂਰ ਨਹੀਂ ਜਾ ਰਿਹਾ ਗਾ," ਤਾਸਾਜ ਨੇ ਘੋੜਸਵਾਰ ਦੀਆਂ ਅੱਖਾਂ ਵਿੱਚ ਸਿੱਧੇ ਝਾਕਦੇ ਹੋਏ ਜਵਾਬ ਦਿੱਤਾ। ਉਹ ਕੁਝ ਪਲ ਲਈ ਚੁੱਪ ਰਹੇ ਅਤੇ ਫਿਰ ਇਸ ਗੱਲ ਲਈ ਸਹਿਮਤ ਹੋ ਗਏ ਕਿ ਮੁੰਡਾ ਅਤੇ ਤਾਸਾਜ ਅੱਗੇ ਜਾ ਸਕਦੇ ਹਨ। ਮੁੰਡੇ ਨੇ ਇਸ ਸਾਰੇ ਹਾਲਾਤ ਨੂੰ ਧਿਆਨ ਨਾਲ ਦੇਖਿਆ ਅਤੇ ਕਿਹਾ, "ਜਿਸ ਤਰ੍ਹਾਂ ਨਾਲ ਤੁਸੀਂ ਉਹਨਾਂ ਘੋੜਸਵਾਰਾਂ ਵੱਲ ਦੇਖਿਆ, ਉਸ ਨਾਲ ਤੁਸੀਂ ਉਹਨਾਂ 'ਤੇ ਹਾਵੀ ਹੋ ਗਏ ਸੀਗੇ।" ਤਾਸਾਜ ਨੇ ਜਵਾਬ ਦਿੱਤਾ, "ਤੁਹਾਡੀਆਂ ਅੱਖਾਂ ਤੁਹਾਡੀ ਆਤਮਾ ਦੀ ਮਜ਼ਬੂਤੀ ਨੂੰ ਦਿਖਾਉਂਦੀਆਂ ਹਨ।" ਮੁੰਡੇ ਨੇ ਸੋਚਿਆ ਕਿ ਇਹ ਗੱਲ ਸੱਚੀ ਹੈ। ਉਸ ਨੇ ਦੇਖਿਆ ਕਿ ਪਿਛਲੇ ਫੌਜੀ ਪੜਾਅ ਉੱਤੇ ਤਾਇਨਾਤ ਬਹੁਤ ਸਾਰੇ ਹਥਿਆਰਬੰਦ ਸੈਨਿਕਾਂ ਵਿੱਚੋਂ ਕਿਸੇ ਨੇ ਵੀ ਉਹਨਾਂ ਵੱਲ ਕੋਈ ਧਿਆਨ ਨਹੀਂ ਸੀ ਦਿੱਤਾ ਗਾ। ਉਹ ਉਹਨਾਂ ਤੋਂ ਇੰਨੀ ਦੂਰ ਸੀਗੀ ਕਿ ਉਸ ਦਾ ਚਿਹਰਾ ਤੱਕ ਵੀ ਦਿਖਾਈ ਨਹੀਂ ਸੀ ਦਿੰਦਾ ਗਾ, ਪਰ ਮੁੰਡੇ ਨੂੰ ਇੰਨੀ ਗੱਲ ਪੱਕਾ ਪਤਾ ਸੀਗੀ ਕਿ ਉਹ ਜ਼ਰੂਰ ਉਹਨਾਂ ਵੱਲ ਦੇਖ ਰਿਹਾ ਸੀਗਾ। ਆਖਰਕਾਰ ਜਦੋਂ ਉਹ ਸਮੁੱਚੇ ਦਿਸਹੰਦੇ ਦੇ ਨਾਲ-ਨਾਲ ਫੈਲੀ ਹੋਈ ਪਹਾੜੀ ਦੀ ਲੜੀ ਨੂੰ ਪਾਰ ਕਰਨ ਗਏ ਤਾਂ ਤਾਸਾਜ ਨੇ ਕਿਹਾ ਕਿ ਇੱਥੋਂ ਪਿਰਾਮਿਡ ਸਿਰਫ਼ 2 ਦਿਨ ਦੀ ਦੂਰੀ 'ਤੇ ਹੀ ਹਨ। ਮੁੰਡਾ ਕਹਿਣ ਲੱਗਾ, "ਜੇ ਅਸੀਂ ਛੇਤੀ ਹੀ ਆਪਸ ਵਿੱਚ ਵਿਛੜਨ ਜਾ ਰਹੇ ਹਾਂ ਤਾਂ ਮੈਨੂੰ ਤਾਸਾਜੀ ਹੀ ਸਿਖਾ ਦਿਓ।" "ਤੈਨੂੰ ਤਾਸਾਜੀ ਬਾਰੇ ਪਹਿਲਾਂ ਹੀ ਪਤਾ ਹੈ। ਅਨੰਤ ਦੀ ਆਤਮਾ ਵਿੱਚ ਦਾਖ਼ਲ ਹੋਣਾ ਅਤੇ ਆਪਣੇ ਲਈ ਰਾਖਵੇਂ ਰੱਖੇ ਹੋਏ ਖ਼ਜ਼ਾਨੇ ਨੂੰ ਲੱਭਣਾ ਹੀ ਤਾਸਾਜੀ ਹੈ।" "ਨਹੀਂ, ਮੇਰਾ ਇਹ ਮਤਲਬ ਨਹੀਂ ਸੀਗਾ। ਮੈਂ ਤਾਂ ਧਾਤ ਨੂੰ ਸੋਨੇ ਵਿੱਚ ਬਦਲੇ ਜਾਣ ਦੀ ਗੱਲ ਕਰ ਰਿਹਾ ਹਾਂ।" ਤਾਸਾਜ ਮਾਰੂਥਲ ਵਾਂਗ ਹੀ ਚੁੱਪ ਕਰ ਗਿਆ ਸੀਗਾ ਅਤੇ ਇਸ ਦਾ ਜਵਾਬ ਉਦੋਂ ਹੀ ਦਿੱਤਾ ਜਦੋਂ ਉਹ ਖਾਣਾ ਖਾ ਚੁੱਕੇ ਸਨ। ਉਹ ਕਹਿਣ ਲੱਗਾ, "ਇਸ ਕਾਇਨਾਤ ਵਿੱਚ ਹਰ ਚੀਜ਼ ਹੌਲੀ-ਹੌਲੀ ਉਤਪਤ ਹੋਈ ਹੈ ਅਤੇ ਸਿਆਣੇ ਲੋਕਾਂ ਲਈ ਸੋਨਾ ਉਹ ਧਾਤ ਹੈ ਜਿਹੜੀ ਸਭ ਤੋਂ ਵੱਧ ਵਿਕਸਤ ਹੋ ਗਈ ਹੈ। ਇਹ ਨਾ ਪੁੱਛੀਂ ਕਿ ਕਿਉਂ। ਮੈਂ ਜਾਣਦਾ ਹੀ ਨਹੀਂ ਗਾ ਕਿ ਅਜਿਹਾ ਕਿਉਂ ਹੋਇਆ ਹੈ। ਮੈਂ ਸਿਰਫ਼ ਇਹ ਜਾਣਦਾ ਹਾਂ ਕਿ ਰਵਾਇਤ, ਪਰੰਪਰਾ ਹਮੇਸ਼ਾ ਹੀ ਸਹੀ ਹੁੰਦੀ ਹੈ। ਆਮ ਲੋਕਾਂ ਨੇ ਕਦੇ ਵੀ ਸਿਆਣੀਆਂ ਗੱਲਾਂ ਨਹੀਂ ਸਮਝੀਆਂ ਗੀਆਂ। ਇਸ ਵਿੱਚ ਸੋਨਾ ਉਤਪਤੀ ਦੀ ਨਿਸ਼ਾਨੀ ਹੋਣ ਦੀ ਥਾਂ 'ਤੇ ਲੜਾਈ ਦਾ ਸਬੱਬ ਬਣ ਗਿਆ ਹੈ।
ਮੁੰਡਾ ਕਹਿਣ ਲੱਗਾ, "ਵਸਤਾਂ ਤਾਂ ਬਹੁਤ ਸਾਰੀਆਂ ਭਾਸ਼ਾਵਾਂ ਬੋਲਦੀਆਂ ਹਨ। ਮੇਰੇ ਲਈ ਕੋਈ ਸਮਾਂ ਐਸਾ ਵੀ ਹੁੰਦਾ ਸੀਗਾ ਜਦੋਂ ਊਠ ਦਾ ਰਿੰਗਣਾ ਸਿਰਫ਼ ਰਿੰਗਣਾ ਹੀ ਹੁੰਦਾ ਸੀਗਾ। ਫਿਰ ਇਹ ਖ਼ਤਰੇ ਦਾ ਸੰਕੇਤ ਬਣ ਗਿਆ ਅਤੇ ਆਖ਼ਰਕਾਰ ਇਹ ਸਿਰਫ਼ ਰਿੰਗਣਾ ਹੀ ਰਹਿ ਗਿਆ ਸੀਗਾ।" ਇਸ ਤੋਂ ਬਾਅਦ ਮੁੰਡਾ ਚੁੱਪ ਕਰ ਗਿਆ। ਤਾਲਸਾਜ਼ ਨੂੰ ਖ਼ਬਰੇ ਇਹ ਸਭ ਕਾਸੇ ਬਾਰੇ ਪਹਿਲਾਂ ਹੀ ਪਤਾ ਸੀਗਾ। ਮੈਂ ਬਹੁਤ ਸਾਰੇ ਸੱਚੇ ਤਾਲਸਾਜ਼ਾਂ ਨੂੰ ਜਾਣਦਾ ਹਾਂ। ਉਹਨਾਂ ਆਪਣੇ ਆਪ ਨੂੰ ਪ੍ਰਯੋਗਸ਼ਾਲਾਵਾਂ ਵਿੱਚ ਬੰਦ ਕਰ ਲਿਆ ਅਤੇ ਸੋਨੇ ਵਾਂਗ ਹੀ ਉਤਪਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਖ਼ਰਕਾਰ ਉਹਨਾਂ ਪਾਰਸ ਪੱਥਰ ਲੱਭ ਲਿਆ ਹੈ, ਕਿਉਂਕਿ ਉਹਨਾਂ ਸਮਝ ਲਿਆ ਸੀਗਾ ਕਿ ਜਦੋਂ ਕੋਈ ਚੀਜ਼ ਉਤਪਤ ਹੁੰਦੀ ਹੈ ਤਾਂ ਆਲੇ-ਦੁਆਲੇ ਦੀ ਹਰੇਕ ਚੀਜ਼ ਵੀ ਉਸੇ ਹਿਸਾਬ ਨਾਲ ਹੀ ਉਤਪਤੀ ਕਰਦੀ ਰਹਿੰਦੀ ਹੈ। ਕੁਝ ਹੋਰਾਂ ਨੂੰ ਪਾਰਸ ਪੱਥਰ ਅਚਨਚੇਤ ਹੀ ਮਿਲ ਗਿਆ ਸੀਗਾ। ਉਹਨਾਂ ਨੂੰ ਪਹਿਲਾਂ ਹੀ ਗੁਣ ਮੌਜੂਦ ਸੀਗਾ ਅਤੇ ਉਹਨਾਂ ਦੀਆਂ ਆਤਮਾਵਾਂ ਹੋਰਾਂ ਦੀਆਂ ਆਤਮਾਵਾਂ ਦੇ ਮੁਕਾਬਲੇ ਇਹਨਾਂ ਗੱਲਾਂ ਲਈ ਵਧੇਰੇ ਤਿਆਰ ਸਨ। ਪਰ ਉਹਨਾਂ ਨਾਲ ਕੋਈ ਫ਼ਰਕ ਨਹੀਂ ਪੈਂਦਾ ਗਾ, ਕਿਉਂਕਿ ਉਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ। ਅਤੇ ਕੁਝ ਐਸੇ ਵੀ ਸਨ ਜਿਨ੍ਹਾਂ ਦੀ ਦਿਲਚਸਪੀ ਸਿਰਫ਼ ਸੋਨੇ ਵਿੱਚ ਸੀਗੀ। ਉਹਨਾਂ ਨੂੰ ਕਦੇ ਵੀ ਇਸ ਦਾ ਭੇਦ ਨਹੀਂ ਲੱਭਾ ਗਾ। ਉਹ ਇਸ ਲਈ ਇਸ ਗੱਲ ਨੂੰ ਭੁੱਲ ਹੀ ਗਏ ਆ ਕਿ ਸਿੱਕਾ, ਤਾਂਬਾ ਅਤੇ ਲੋਹਾ ਐਸੀਆਂ ਧਾਤਾਂ ਹਨ ਜਿਨ੍ਹਾਂ ਨੇ ਆਪੋ-ਆਪਣੀਆਂ ਹੋਣੀਆਂ ਨੂੰ ਮੁਕੰਮਲ ਕਰਨਾ ਅਤੇ ਜਿਹੜਾ ਵੀ ਕਿਸੇ ਹੋਰ ਚੀਜ਼ ਦੀ ਹੋਣੀ ਵਿੱਚ ਦਖ਼ਲ ਦਿੰਦਾ ਹੈ, ਉਹ ਆਪਣੀ ਚੀਜ਼ ਨੂੰ ਕਦੇ ਵੀ ਲੱਭ ਨਹੀਂ ਸਕੇਗਾ। ਤਾਲਸਾਜ਼ ਦੇ ਇਹ ਸ਼ਬਦ ਕਿਸੇ ਵੀ ਸ਼ਰਾਪ ਵਾਂਗ ਗੂੰਜੇ ਸੀਗੇ। ਉਸ ਨੇ ਧਰਤੀ ਤੋਂ ਇੱਕ ਘੋਗਾ ਚੱਕ ਲਿਆ ਸੀਗਾ। ਉਹ ਕਹਿਣ ਲੱਗਾ, "ਇਹ ਮਾਰੂਥਲ ਕਿਸੇ ਵੇਲੇ ਸਮੁੰਦਰ ਹੁੰਦਾ ਸੀਗਾ।" "ਮੈਂ ਇਹ ਗੱਲ ਨੋਟ ਕੀਤੀ ਹੈ," ਮੁੰਡੇ ਨੇ ਜਵਾਬ ਦਿੱਤਾ। ਤਾਲਸਾਜ਼ ਨੇ ਮੁੰਡੇ ਨੂੰ ਕਿਹਾ ਕਿ ਉਹ ਘੋਗਾ ਆਪਣੇ ਕੰਨ ਨੂੰ ਲਾਵੇ। ਆਪਣੇ ਬਚਪਨ ਵਿੱਚ ਤਾਲਸਾਜ਼ ਨੇ ਅਜਿਹਾ ਕਈ ਵਾਰ ਕੀਤਾ ਸੀਗਾ ਅਤੇ ਉਸ ਨੂੰ ਸਮੁੰਦਰ ਦੀ ਆਵਾਜ਼ ਸੁਣਾਈ ਦਿੰਦੀ ਸੀਗੀ। ਸਮੁੰਦਰ ਇਸ ਘੋਗੇ ਵਿੱਚ ਰਹਿੰਦਾ ਆ ਰਿਹਾ ਹੈ, ਕਿਉਂਕਿ ਇਹ ਉਸ ਦੀ ਹੋਣੀ ਅਤੇ ਇਹ ਓਨੀ ਦੇਰ ਤੱਕ ਇਸੇ ਤਰ੍ਹਾਂ ਹੀ ਕਰਦਾ ਰਹੇਗਾ ਜਿੰਨਾ ਦੇਰ ਤੱਕ ਇੱਕ ਵਾਰ ਫੇਰ ਮਾਰੂਥਲ 'ਤੇ ਪਾਣੀ ਨਹੀਂ ਭਰ ਜਾਂਦਾ। ਉਹ ਆਪਣੇ ਘੋੜਿਆਂ 'ਤੇ ਚੜ੍ਹੇ ਅਤੇ ਮਿਸਰ ਦੇ ਪਿਰਾਮਿਡਾਂ ਦੀ ਦਿਸ਼ਾ ਵੱਲ ਨੂੰ ਚੱਲ ਪਏ।